ਲੋਕਾਂ ਨੇ ਵਿਚਾਰੇ ਤਰਸ ਖਾ ਕੇ ਲੋਕਾਂ ਨੇ ਵੀਡੀਓ ਕੱਢ ਦਿੱਤੀ। ਇਹ ਲੋਕ ਕੀ ਸੋਚਦੇ ਆ, ਲੋਕੀ ਦੱਬ ਗਏ। ਇਹ ਆਪ ਹੀ ਵਾਇਰਲ ਹੋਣ ਵਾਸਤੇ ਗਲਤ ਵੀਡੀਓ ਪਾ ਦਿੰਦੇ ਆ, ਕਦੀ ਕੁਝ ਕਰ ਦਿੰਦੇ ਆ, ਕਦੀ ਕੁਝ ਕਰ ਦਿੰਦੇ। ਹੁਣ ਉਹ ਵਿਚਾਰੇ ਜਥੇਦਾਰ ਆਏ ਸੀਗੇ, ਉਹਨਾਂ ਨੂੰ ਇਹਨਾਂ ਨੇ ਕਿਹਾ ਤਾਂ ਚਲੋ ਲੈ, ਮੈਨੂੰ ਨਹੀਂ ਪਤਾ ਗੱਲ ਸੱਚ ਆ ਕਿ ਝੂਠ ਆ।
ਪੰਜਾਹ ਹਜ਼ਾਰ ਰੁਪਏ ਕਹਿੰਦਾ ਜੀ ਮੰਗਿਆ ਜੀ, ਝੂਠਾ ਇਲਜ਼ਾਮ ਲਾਤਾ ਉਹਨਾਂ।
ਇਹ- ਹਾਂ, ਦੇਖੋ ਵਾਹਿਗੁਰੂ ਜਾਣੇ।
ਉਹਨਾਂ ਨੇ ਉਹਨਾਂ ਨੇ ਝੂਠਾ ਇਲਜ਼ਾਮ ਲਾਤਾ ਪੰਜਾਹ
ਇੱਕ ਉਹਨਾਂ ਨੇ ਸੀਸੀਟੀਵੀ ਵੀ ਪੇਸ਼ ਕੀਤੀ ਸੀਗੀ।
ਦੇਖੋ, ਇਹ ਵਾਹਿਗੁਰੂ ਜਾਣਦਾ ਜਾਂ ਰੱਬ ਜਾਣਦਾ, ਆਪਾਂ ਨੂੰ ਨਹੀਂ ਪਤਾ। ਆਪਾਂ ਪੈਸੇ ਨਹੀਂ ਲੈਣੇ, ਆਪਾਂ ਵਕੀਲ ਲੈ ਕੇ ਕਾਰਵਾਈ ਕਰਾਉਣੀ। ਜੇ ਇੱਥੇ ਨਾ ਹੋਈ, ਸੁਪਰੀਮ ਕੋਰਟ, ਹਾਈ ਕੋਰਟ ਕਿਤੇ ਵੀ ਜਾਣਾ ਪਿਆ ਤੇ ਪਿੱਛੇ ਨਹੀਂ ਹਟਾਂਗੇ, ਇਹਨਾਂ ਦੇ ਜੁੱਤੀਆਂ ਮਾਰ ਕੇ ਹਟਾਂਗੇ।
ਅੱਛਾ, ਹੁਣ ਪੰਜ
ਕੁੱਲੜ ਪੀਜ਼ੇ ਵਾਲਿਆਂ ਦੇ ਖਿਲਾਫ ਹੋਇਆ ਹੁਣ ਨੀਟੂ ਸ਼ਟਰਾਂ ਵਾਲਾ, ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਦਿੱਤੀ ਸ਼ਿਕਾਇਤ। ਤੁਹਾਨੂੰ ਦੱਸਦੇ ਕਿ ਅੱਜ ਕੁੱਲੜ ਪੀਜ਼ਾ Couple ਦੇ ਖਿਲਾਫ ਨੀਟੂ ਸ਼ਟਰਾਂ ਵਾਲੇ ਨੇ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੂੰ ਸ਼ਿਕਾਇਤ ਦਿੱਤੀ ਹੈ ਤੇ ਨੀਟੂ ਦਾ ਕਹਿਣਾ ਹੈ ਕਿ ਪੰਜਾਬੀ ਗੀਤ ਦੇ ਵਿੱਚ ਇਸ ਜੋੜੇ ਨੇ ਰੀਅਲ ਬਣਾ ਕੇ ਲੋਕਾਂ ਨੂੰ ਗਾਲ ਕੱਢੀ ਹੈ ਤੇ ਜਿਸ ਤੇ ਚੱਲਦੇ ਇਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ ਹੈ ਤੇ ਅੱਜ ਇਸ ਦੀ ਸ਼ਿਕਾਇਤ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਦਿੱਤੀ ਹੈ। ਨੀਟੂ ਸ਼ਟਰਾਂ ਵਾਲੇ ਦਾ ਕਹਿਣਾ ਹੈ ਕਿ ਉਹ ਕੁੱਲੜ ਪੀਜ਼ਾ ਵਾਲੇ ਸਹਿਜ ਅਰੋੜਾ ਨੂੰ ਆਪਣਾ ਭਾਈ ਤੇ ਉਸ ਦੀ ਪਤਨੀ ਗੁਰਪ੍ਰੀਤ ਕੌਰ ਨੂੰ ਆਪਣੀ ਭੈਣ ਮੰਨਦਾ ਸੀ ਤੇ ਜਦੋਂ ਇਹਨਾਂ ਦੀ ਇਤਰਾਜ਼ਯੋਗ ਵੀਡੀਓ ਵੀ ਵਾਇਰਲ ਹੋਈ ਸੀ ਤਾਂ ਉਸਨੇ ਖੁਦ ਲੋਕਾਂ ਨੂੰ ਅਪੀਲ ਕਰਕੇ ਉਹਨਾਂ ਦੀ ਵੀਡੀਓ ਡਿਲੀਟ ਕਰਨ ਲਈ ਅਪੀਲ ਕੀਤੀ ਸੀ। ਲੇਕਿਨ ਹੁਣ ਜਦ ਸਭ ਠੀਕ ਹੋ ਗਿਆ ਤਾਂ ਇਸ Couple ਨੇ ਇੱਕ ਪੰਜਾਬੀ ਗੀਤ ਦੇ ਵਿੱਚ ਰੀਅਲ ਬਣਾ ਕੇ ਲੋਕਾਂ ਨੂੰ ਗਾਲਾਂ ਕੱਢੀਆਂ ਨੇ, ਜੋ ਕਿ ਬਰਦਾਸ਼ਤ ਕਰਨ ਤੋਂ ਵੀ ਬਾਹਰ ਹੈ। ਇਸ ਲਈ ਅੱਜ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਇਸ ਦੀ ਸ਼ਿਕਾਇਤ ਦਿੱਤੀ ਹੈ ਤੇ ਕਿਹਾ ਕਿ ਇਸ Couple ਤੇ ਤੇ ਇਸ ਦੇ ਨਾਲ ਗੀਤ ਗਾਉਣ ਵਾਲੇ ਗਾਇਕ ਤੇ ਵੀ ਪੁਲਿਸ ਮਾਮਲਾ ਦਰਜ ਕਰੇ।
ਵਕੀਲ ਸਾਹਿਬ ਕਿੱਥੇ ਗਏ? ਵਕੀਲ ਸਾਹਿਬ ਨੂੰ ਬੁਲਾਓ ਨਾ।
ਵਕੀਲ ਸਾਹਿਬ ਨਹੀਂ ਅੱਗੇ ਆ ਰਹੇ ਤੁਹਾਡੇ?
ਵਕੀਲ ਸਾਹਿਬ ਆਓਗੇ, ਉਹ ਖੜੇ ਵਕੀਲ ਸਾਹਿਬ ਸਾਹਮਣੇ, ਕਿਹੜੀ ਗੱਲ?
ਪੈਸੇ ਕੋਈ ਨਹੀਂ ਦਿੱਤੇ?
ਭਾਈ ਭਾਜੀ, ਕੇਸ ਲੜਾਂਗੇ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ?
ਪੈਸੇ ਤਾਂ ਨਹੀਂ ਦਿੱਤੇ ਵਕੀਲ ਸਾਹਿਬ ਨੂੰ? ਨਹੀਂ, ਕਿਤੇ ਪੇਮੈਂਟ ਕਰਕੇ ਤਾਂ ਨਹੀਂ ਪਿੱਛੇ ਖੜੇ ਹੋ?
ਜਿਹੜਾ ਬਾਦਸ਼ਾਹ ਇੱਕਾ ਨਾ, ਉਹਨੂੰ ਇੱਥੇ ਬੁਲਾਵਾਂਗੇ ਜਲੰਧਰ 'ਚ।
ਇੱਥੇ?
ਹਾਂ।
ਆਪਣੇ ਅਕਾਊਂਟ ਚੋਂ ਜਾਂ ਨਹੀਂ?
ਹਜੇ ਨਹੀਂ ਕੀਤੀ ਮੇਰੇ।
ਸਾਨੂੰ ਨਹੀਂ ਪਤਾ ਕੀਤੀ ਕਿ ਨਹੀਂ ਕੀਤੀ।
ਆਪਾਂ ਕਰਾ ਕੇ ਰਵਾਂਗੇ।
ਪਹਿਲਾਂ ਦੁਨੀਆ ਨੂੰ ਗਾਲਾਂ ਕੱਢ ਦਈਏ, ਪਹਿਲਾਂ ਦੁਨੀਆ ਨੂੰ ਗਾਲਾਂ ਕੱਢ ਦਈਏ, ਬਾਅਦ ਚ ਉਹਨਾਂ ਤੋਂ ਮਾਫੀ ਮੰਗ ਲਈਏ, ਬਾਅਦ ਚ ਮਾਫੀ ਮੰਗ ਲਈਏ, ਇਹ ਕਿਹੜਾ ਅਸੂਲ ਹੈ ਦੁਨੀਆ ਦਾ? ਦੇਖੋ, ਧੀਆਂ ਭੈਣਾਂ ਵਾਲੇ ਬੰਦੇ ਆ ਅਸੀਂ, ਗਾਲਾਂ ਸਾਨੂੰ ਨਹੀਂ, ਗਾਲਾਂ ਪੱਤਰਕਾਰਾਂ ਨੂੰ ਵੀ ਲੱਗੀਆਂ ਵਾ। ਉਹਨਾਂ ਨੇ ਜੇ ਦੁਨੀਆ ਸ਼ਾਂਤ ਹੋ ਕੇ ਬੈਠੀ ਗਾਲਾਂ ਖਾ ਕੇ, ਤਾਂ ਲੱਖ ਲਾਹਨਤ ਤਾਂ ਸਾਡੇ।
ਸਾਰੀ ਦੁਨੀਆ ਨੂੰ ਲੱਗੀਆਂ, ਹਾਂਜੀ, ਹਾਂਜੀ, ਸਾਰੀ।
ਮਾਫੀ ਮੰਗਣੀ ਕੋਈ ਹੱਲ ਨਹੀਂ ਹੈਗਾ।
ਸਾਡੇ ਲੱਖ ਲਾਹਨਤ ਸਾਡੇ।
ਪਹਿਲਾਂ ਗਾਲਾਂ ਕੱਢ ਦੋ, ਬਾਅਦ ਚੋਂ ਮਾਫੀ ਮੰਗ ਲਓ। ਐਦਾਂ ਕੋਈ ਬੰਦਾ ਮਾਰ ਕੇ ਕਹਿੰਦਾ ਮਾਫ ਕਰ ਦੋ ਜੀ।
ਏਦਾਂ ਇਹ ਥੋੜੀ ਅਸੂਲ ਹੈ, ਅਸੂਲ ਨਹੀਂ ਹੈਗਾ।
ਇਹ ਇਹ ਥੋੜੀ ਹੈ।
ਭਾਈ, ਮੈਂ ਥੱਲੇ ਗੱਲ
ਥੱਲੇ ਗੱਲ ਆ ਯਾਰ।
ਨਹੀਂ ਹੈਗਾ।
ਤੁਹਾਨੂੰ ਕਿੰਨੇ ਵਜੇ ਕਿਹਾ ਤੇ ਮੈਂ ਲਾਈਵ ਚੱਲਦੇ ਆ।
ਲਾਈਵ ਚੱਲਦੇ ਵੇ ਸਾਡੇ।
ਇਹ ਗੱਲ ਅਸੂਲ ਦੇ ਬਾਹਰ ਆ ਵੀ ਦੇਖੋ, ਜਿਹੜੀ ਆ ਮਾਫੀ ਦਾ ਲਫ਼ਜ਼ ਹੈ, ਇਹ ਬਿਲਕੁਲ ਗਲਤ ਹੈ। ਇਹ ਜਿਹੜਾ ਕਾ ਘੁੱਲਰ ਦਾ ਕਿਹੜਾ ਗਾਣਾ ਗਾਇਆ ਕਾ ਸ਼ਨੀ ਮਹਾਰਾਜ ਦਾ, ਇਹ ਵੀ ਗਲਤ ਹੈ।
ਚੈਨਲ ਆ।
ਆ- ਆਪਾਂ ਇਹ ਇਹ ਤੁਹਾਨੂੰ ਦੱਸ ਬੈਠੇ ਬਾਰ-ਬਾਰ ਵੀ ਇਹਨਾਂ ਦੇ ਉੱਤੇ ਜੁੱਤੀਆਂ ਪੈਣੀਆਂ ਪੈਣੀ ਚਾਹੀਦੀਆਂ। ਸੋ ਕਾਰਵਾਈ ਕਰਾਉਣ ਨੂੰ ਆਪਾਂ ਸਰਕਾਰ ਕੋਲ ਚੱਲੇ ਅੰਦਰ।
ਨਹੀਂ।
ਆਓ ਚੱਲੀਏ।
ਜੇ ਅਸੀਂ ਖਬਰ ਕਰਦੇ ਪਏ ਆ, ਹੁਣੀ ਆਏ ਆ ਵੱਖਰੇ ਚੈਨਲ ਤੋਂ ਨੇ, ਉਹ ਕਹਿ ਰਹੇ ਅਸੀਂ ਦੱਸਣਾ ਨਹੀਂ, ਬਾਰ-ਬਾਰ ਦੱਸਣਾ ਨਹੀਂ ਆ।
ਬਾਰ-ਬਾਰ ਨਹੀਂ,
ਆਵਾਜ਼ ਨਹੀਂ ਚੁਕਾਉਣੀ ਤੁਸੀਂ ਉੱਪਰ ਦੱਸੋ ਜੀ, ਆਵਾਜ਼ ਨਹੀਂ ਚੁਕਾਉਣੀ ਆਪਣੀ।
ਕਰਾਉਣੀ ਹੈ ਸਾਰਾ।
ਉਹ ਕਹਿ ਰਹੇ ਕਿ ਨਹੀਂ ਦੱਸਣਾ ਅਸੀਂ ਬਾਰ-ਬਾਰ।
ਪ੍ਰਧਾਨ ਜੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਮਿਲ ਲਈਏ, ਕੀ ਕਹਿੰਦੇ ਆ ਵੀ ਜੇ ਇੱਥੇ ਨਾ ਗੱਲ ਬਣੀ, ਇਹਨਾਂ ਨੂੰ ਕੋਰਟ 'ਚ ਖਿੱਚਣਾ ਆਪਾਂ।
ਨਹੀਂ ਹੈ ਕੀ- ਖਿਲਾਫ਼ ਤੁਸੀਂ- ਕਿਹਦੇ ਮਾਰਨੇ ਛਿੱਤਰ, ਕਿਹਦੇ ਖਿਲਾਫ਼ ਕੰਪਲੇਂਟ ਦੇਣ ਚੱਲੇ ਹੋ?
ਇਹਨਾਂ ਨੂੰ ਖੁੱਲਾ ਚੈਲੰਜ ਆ। ਇਹਨਾਂ ਦੇ ਛਿੱਤਰ ਪੈਣੇ ਪੈਣੇ ਇਹਨਾਂ ਦੇ। ਦੁਨੀਆ ਨੇ ਦੁਨੀਆ ਦੇ ਦੁਨੀਆ ਨੂੰ ਗਾਲਾਂ ਕੱਢਣ ਵਾਲੇ, ਦੁਨੀਆ ਨੂੰ ਘਰੋਂ ਖਾਣ, ਇਹ ਦੁਨੀਆ ਇਹਨਾਂ ਦੇ ਘਰੋਂ ਖਾਣ ਆਉਂਦੀ ਆ? ਇਹ ਦੁਨੀਆ ਨੂੰ ਖਾਣ ਨੂੰ ਦਿੰਦੇ। ਇਹਦੀ ਰੇਹੜੀ ਸੀਗੀ, ਛੋਟੀ ਜਿਹੀ ਰੇਹੜੀ।
ਕਿਹਦੀ?
ਆਹ ਕੁੱਲੜ ਪੀਜ਼ਾ ਦੀ। ਐਡਾ ਵੱਡਾ ਇਹਨਾਂ ਨੇ ਸ਼ੋਰੂਮ ਲੋਕਾਂ ਨੇ ਖਿਲਾ ਦਿੱਤਾ। ਲੋਕਾਂ ਦਾ ਅਹਿਸਾਨ ਮੰਨਣਾ ਚਾਹੀਦਾ। ਇਹ ਬੰਦਾ ਦੁਨੀਆ ਨੂੰ ਗਾਲਾਂ ਕੱਢਦਾ ਫਿਰਦਾ, ਇਹਦੇ ਖਿਲਾਫ ਆਪਾਂ ਸੌ ਤੋਂ ਸੌ ਪਰਸੈਂਟ ਖੜੇ ਆ। ਕਿਸੇ ਟਾਈਮ ਤੇ ਮੈਂ ਉਹਦੀ ਵਾਈਫ ਨੂੰ ਆਪਣੀ ਭੈਣ ਕਿਹਾ ਸੀਗਾ ਤੇ ਲੋਕਾਂ ਨੇ ਮੈਨੂੰ ਕਿਹਾ ਦਵਾਈ ਨਹੀਂ ਲੈ ਕੇ ਦੇ ਸਕਦਾ ਆਪਣੀ ਭੈਣ ਨੂੰ, ਜੀ ਆ ਤੇ ਉਹ ਆ।
ਕਾਹਦੀ ਦਵਾਈ ਕਾਦੀ?
ਕਮੈਂਟਾਂ ਵਿੱਚ ਲੋਕਾਂ ਨੇ ਮੈਨੂੰ ਬੜਾ ਮੈਂ ਕਿਹਾ ਸਾਡੀ ਭੈਣ ਆ, ਫਿਰ ਵੀ ਮੈਂ ਕਿਹਾ ਸੀ ਮੈਂ ਸਾਡੀ ਭੈਣ ਆ।
ਦਵਾਈ ਕਾਹਦੀ- ਕਾਹਦੀ ਦਵਾਈ ਆ?
ਬਿਮਾਰ ਬਮੂਰ ਸੀ।
ਅੱਛਾ, ਬਿਮਾਰ ਸੀਗੇ।
ਸੁਣੋ ਮੇਰੀ ਗੱਲ, ਆਪਾਂ ਆਪਾਂ ਗਲਤ ਗੱਲ ਨਹੀਂ ਕਰਦੇ, ਪਰ ਇਹ ਲੋਕਾਂ ਨੇ ਸਾਡਾ ਮਜ਼ਾਕ ਬਣਾਤਾ ਵਾ। ਇਹ ਆਪਾਂ ਅੱਜ ਦਿਖਾ ਕੇ ਰਵਾਂਗੇ ਕਿ ਇਹਨਾਂ ਜੁੱਤੀਆਂ ਮਾਰਨੀਆਂ ਤੇ ਮਾਰਨੀਆਂ ਬਸ, ਇਹਨਾਂ ਦੇ ਛਿੱਤਰ ਪੈਣੇ ਪੈਣੇ ਆ।
ਨਹੀਂ, ਕੁੱਲੜ ਪੀਜ਼ੇ ਵਾਲੇ ਮਾਰਨੀ ਜੁੱਤੀਆਂ?
ਨਹੀਂ, ਆ ਪੰਜ ਜਣਿਆਂ ਦੇ।
ਕਿਹੜੇ ਪੰਜ ਜਣੇ?
ਰਕਸ਼ਿਕ ਮਹਿਮਾਨ ਮਹਿਮਾਨ ਤੇ ਇੱਕ ਆ ਬਾਦਸ਼ਾਹ, ਇੱਕ ਆ ਕੁੱਲੜ ਪੀਜ਼ਾ ਵਾਲੇ ਤੇ ਇੱਕ
ਨਹੀਂ, ਕਿਹੜਾ ਮਹਿਮਾਨ, ਕਿਹਦੇ ਘਰੇ ਆਏ?
ਆਹ, ਇੱਕ ਮਿੰਟ ਰੁਕੋ ਜੀ। ਇਹ ਆ ਅਸ਼ਮੀ ਰਹਿਮਾਨ, ਅਸ਼ਮੀ ਰਹਿਮਾਨ।
ਉਹ ਕੌਣ ਹੈ?
ਆ ਦੇਖੋ ਭਾਜੀ, ਨਾਮ ਪੜ੍ਹੇ ਉਹਨਾਂ ਦੇ ਦੁਆਰਾ।
ਆਪ ਹੀ ਪੜੋ ਨਾ।
ਉਹ ਇੱਕ ਮਿੰਟ ਖੜ ਜਾ, ਤੂੰ ਕਾਹਲੀ ਕਿਉਂ ਪਾਤੀ? ਨਹੀਂ ਪਰ ਪੜ੍ਹ ਕੇ ਖਾਵਾਂਗੇ। ਜੇ- ਜੇ ਛਿੱਤਰ ਮਾਰਨ ਤੇ ਆਏ ਨਾ, ਖੁੱਲ ਕੇ ਮਾਰਾਂਗੇ।
ਚਲੋ ਜੀ, ਨੀਟੂ ਸ਼ਟਰਾਂ ਵਾਲੇ ਕਹਿ ਰਿਹਾ ਸ਼ਰੇਆਮ ਛਿੱਤਰ ਮਾਰਾਂਗੇ।
ਆਹ ਜਿਹੜਾ ਸ਼ਨੀ ਦੇਵਤਾ ਭਗਵਾਨ ਦੇ ਬਾਰੇ ਵੀ ਮਾੜਾ ਕਹਿ ਰਿਹਾ ਨਾ ਜਿਹੜਾ।
ਪਹਿਲੀ ਵਾਰੀ ਐਤਕੀ ਵੱਜੇ ਆ।
ਸੁਣੋ, ਸੁਣੋ, ਸੁਣੋ ਮੇਰੀ ਗੱਲ।
ਕਦੀ ਤੁਹਾਡੇ ਕੱਪੜੇ ਪਾੜ ਦਿੱਤੇ ਜਾਂਦੇ
ਉਹ ਸ਼ਾਂਤੀ ਰੱਖੋ।
ਕਦੇ ਚਪੇੜਾਂ ਮਾਰਦੇ ਤੁਹਾਡੇ, ਕਦੇ ਬੱਸ ਵਾਲੇ ਡਰਾਈਵਰ ਕੁੱਟਦੇ ਆ।
ਕਦੇ ਤੁਹਾਡੇ ਬਨੈਣ ਪਾੜ ਦਿੰਦੇ ਆ।
ਕੱਲੇ ਨੂੰ ਦੇਖ- ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ। ਹੁਣ ਹੱਥ ਲਾ ਕੇ ਦਿਖਾ ਦੋ ਮਾਂ ਦਾ ਦੁੱਧ।